ਅਸੀਂ ਅੱਜ ਇਸ ਵੇਲੇ ਉਸੇ ਜਗ੍ਹਾ ਤੇ ਮ- ਮੌਜੂਦ ਹਾਂ ਜਿੱਥੇ ਕਿ ਇਕੱਤੀ ਮਾਰਚ ਨੂੰ ਸਿਰਫਰੇ ਲੋਕਾਂ ਦੇ ਵੱਲੋਂ ਸ਼ਰਾਰਤ ਕੀਤੀ ਗਈ ਸੀ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਤੇ। ਤੇ ਮੇਰੇ ਮਗਰਲੇ ਪਾਸੇ ਜਿੱਥੇ ਟੈਂਟ ਲੱਗਾ, ਇੱਥੇ ਉਹੀ ਸਟੈਚੂ ਹੈ। ਉਸੇ ਸਟੈਚੂ ਤੇ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਚੌਦਾਂ ਅਪ੍ਰੈਲ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਤੇ ਵਿਸ਼ਾਲ ਸਮਾਗਮ ਰੱਖਿਆ ਸੀਗਾ ਤੇ ਅੱਜ ਵਿਸ਼ਾਲ ਸਮਾਗਮ ਹੈ। ਤੇ ਨਾਲ ਇਹ ਵੀ ਦੱਸਾਂ ਕਿ ਇਸੇ ਜਗ੍ਹਾ ਤੇ ਜਿਸ ਸਟੈਚੂ ਦੇ ਬਾਹਰਲੇ ਪਾਸੇ ਸ਼ੀਸ਼ੇ ਦੇ ਆਲੇ ਦੁਆਲੇ ਖਾਲਿਸਤਾਨ ਜਿੰਦਾਬਾਦ ਤੇ ਖਾਲਿਸਤਾਨ ਦਾ ਝ- ਝੰਡਾ ਲਾਇਆ ਸੀ, ਉਸ ਸਟੈਚੂ ਨੂੰ ਪਹਿਲਾਂ ਨਾਲੋਂ ਵੀ ਹੋਰ ਵੀ ਅਤੀ ਸੁੰਦਰ ਸ਼ਾਨਦਾਰ ਸਗੋਂ ਸਟੈਚੂ ਇੱਥੇ ਸਥਾਪਿਤ ਕੀਤਾ ਗਿਆ। ਮੇਰੇ ਨਾਲ ਨੇ ਇਸ ਵੇਲੇ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਮੌਜੂਦ ਮਿਸ਼ਨਰੀ ਸਾਥੀ ਗੁਰਮੁਖ ਫਲਪੋਤਾ ਜੀ। ਫਲਪੋਤਾ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ ਜੀ।
ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ Kanshi TV ਦਾ ਸਾਡੇ ਨਿਰਮਲ ਗੁੜਾ ਜੀ, ਇਹਨਾਂ ਦੀ ਸਾਰੀ ਟੀਮ ਜਿਹੜੀ ਆ, ਇਹ ਪੂਰੇ ਪੰਜਾਬ ਦੇ ਵਿੱਚ ਜਾ ਕੇ ਜਿਹੜਾ ਅ, ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਦੀ ਆ, ਮਿਸ਼ਨ ਦੀ ਜਿਹੜੀ ਗੱਲ ਕਰਦੀ ਆ, ਮੈਂ ਧੰਨਵਾਦ ਕਰਦਾ। ਦੂਜੀ ਆ ਗਈ, ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਜਿਹੜਾ ਜਨਮ ਦਿਨ ਆ, ਵੱਡੇ ਪੱਧਰ ਤੇ ਮਨਾਇਆ ਜਾ ਰਿਹਾ।
ਬਿਲਕੁਲ ਜੀ,
ਸ਼ਾਇਦ ਐਦੂ ਵੀ ਥੋੜਾ ਮਨਾਇਆ ਜਾਂਦਾ, ਕਿਉਂਕਿ ਜਦੋਂ ਬਾਹਰ ਕੋਈ ਸਾਡੇ ਖਿਲਾਫ, ਜਦੋਂ ਸਾਡੇ ਸਮਾਜ ਦੇ ਖਿਲਾਫ, ਬਾਬਾ ਸਾਹਿਬ ਦੇ ਖਿਲਾਫ ਕਿਸੇ ਨੇ ਆਵਾਜ਼ ਜਿਹੜੀ ਕੱਢੀ ਤਾਂ ਉਹਦੀਆਂ ਚੀਕਾਂ ਮਰਾਉਣ ਦੇ ਲਈ ਅੱਜ ਅਸੀਂ ਫਿਲੌਰ ਦੀ ਧਰਤੀ ਦੇ ਉੱਤੇ, ਜਿਸ ਧਰਤੀ ਦੇ ਉੱਤੇ ਉਹਦੇ ਪੈ- ਉਹਦੇ ਜਿਹੜੇ ਆ ਬੰਦਿਆਂ ਨੇ, ਪੰਨੂ ਦੇ ਬੰਦਿਆਂ ਨੇ ਸ਼ਰਾਰਤ ਕੀਤੀ ਸੀ, ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਪੈਰੋਕਾਰ ਉਹਨਾਂ ਨੂੰ ਲੱਭਦੇ ਫਿਰਦੇ ਆ ਸੜਕਾਂ ਤੇ, ਪਤਾ ਨਹੀਂ ਕਿਹੜੀਆਂ ਖੁੱਡਾਂ ਦੇ ਵਿੱਚ ਉਹ ਵੜ ਗਏ। ਜਿਹੜਾ ਜਾ ਕੇ ਵਿਦੇਸ਼ ਦੀ ਧਰਤੀ ਤੋਂ ਇਹ ਗੱਲਾਂ ਕਰਦਾ ਕਿ ਚੌਦਾਂ ਅਪ੍ਰੈਲ ਨੂੰ ਅਸੀਂ ਆਹ ਕਰ ਦਿਆਂਗੇ, ਇਹ ਕਰ ਦਿਆਂਗੇ, ਮੈਂ ਪੰਨੂ ਨੂੰ ਦੱਸਣਾ ਚਾਹੁੰਦਾ ਕਿ ਪੰਨੂ, ਜਿਹੜੀਆਂ ਤੂੰ ਗੱਲਾਂ ਕਰਦਾ, ਤੇਰੇ ਕੰਨਾਂ ਦੇ ਮੁੰਡ ਅਮਰੀਕਾ ਦੀ ਧਰਤੀ ਦੇ ਉਹਦੇ ਚੰਦਰ ਸ਼ੇਖਰ ਆਜ਼ਾਦ ਜੀ ਨੇ ਕੱਲ ਬਾਰਾਂ ਅਪ੍ਰੈਲ ਨੂੰ ਜਿਹੜਾ ਆ ਉੱਥੇ ਉਦਘਾਟਨ ਕੀਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸਟੈਚੂ ਦਾ। ਉਹ ਤੇਰੇ 'ਚ ਦਮ ਹੈਗਾ ਤਾਂ ਉੱਥੇ ਤੂੰ ਖੜ ਕੇ ਦਿਖਾਲ ਦੇ, ਤੇਰਾ ਜਿਹੜਾ ਸਾਡਾ ਸਮਾਜ ਆ ਤੇਰੇ ਪਾੜ ਕੇ ਲੀਰੋ ਲੀਰ ਨਾ ਤੈਨੂੰ ਕਰ ਦੇਣ, ਕਿਉਂਕਿ ਸਾਡਾ ਸਮਾਜ ਇੱਥੇ ਨਹੀਂ ਬੈਠਾ, ਉਹ ਅਮਰੀਕਾ ਦੀ ਧਰਤੀ ਤੇ ਹੀ ਬੈਠਾ ਆ। ਤੇਰੇ ਲਾਗੇ ਹੋਇਆ ਬਾਬਾ ਸਾਹਿਬ ਦੇ ਬੁੱਤ ਲੱਗੇ ਆ ਔਰ ਕੱਲ ਨਵੇਂ ਲੱਗੇ ਆ ਕੈਨੇਡਾ ਦੇ ਵਿੱਚ, ਅੱਜ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਦੀਆਂ ਗੱਲਾਂ ਹੋ ਰਹੀਆਂ, ਇੰਗਲੈਂਡ ਦੀ ਧਰਤੀ ਤੇ ਹੋ ਰਹੀਆਂ। ਉਹ ਕਿੱਥੋਂ ਕਿੱਥੋਂ ਤੂੰ ਬਾਬਾ ਸਾਹਿਬ ਦੀ ਗੱਲ ਨੂੰ ਜਿਹੜਾ ਬੰਦ ਕਰੂੰਗਾ? ਅੱਜ ਜਿਸ ਧਰਤੀ ਦੇ ਉੱਤੇ ਇਹਦੇ ਬੰਦਿਆਂ ਨੇ, ਇਹਦੇ ਦੱਲਿਆਂ ਨੇ ਜਿਹੜਾ ਸਟੈਚੂ ਦੇ ਉੱਤੇ ਆ ਕੇ ਆਪਣੇ ਜਿਹੜੇ ਆ ਉਹ ਗਲਤ ਸ਼ਬਦ ਲਿਖੇ ਆ ਜਾਂ ਸਾਡੇ ਗੁਰੂ ਰਵਿਦਾਸ ਮਹਾਰਾਜ ਦੇ ਬਾਰੇ ਉਹਨਾਂ ਨੇ ਅਪਸ਼ਬਦ ਜਿਹੜੇ ਬੋਲੇ ਆ, ਉਹਨਾਂ ਦਾ ਬਦਲਾ ਲੈਣ ਲਈ ਅੱਜ ਗੁਰੂ ਰਵਿਦਾਸ ਦੇ ਪੈਰੋਕਾਰ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਪੈਰੋਕਾਰ ਅੱਜ ਇਸ ਧਰਤੀ ਦੇ ਉੱਤੇ ਉਹ ਪੰਨੂ ਦੇ ਬੰਦਿਆਂ ਨੂੰ ਲੱਭਦੇ ਫਿਰਦੇ ਆ ਕਿ ਆਉਣ, ਆ ਕੇ ਸਾਡੀ ਗੱਲ ਸੁਣਨ। ਜੇ ਮਤਲਬ ਗੱਲ ਇਹ ਆ ਕਿ ਬੜਕਾਂ ਮਾਰਨੀਆਂ ਬੜੀਆਂ ਸੌਖੀਆਂ ਹੁੰਦੀਆਂ, ਇੱਥੇ ਆ ਕੇ ਸਾਡੇ ਨਾਲ ਗੱਲ ਕਰਨ। ਅੱਜ ਉੱਥੇ ਉੱਥੇ ਸਮਾਗਮ ਹੋ ਰਿਹਾ ਫਿਲੌਰ ਦੀ ਧਰਤੀ ਦੇ ਉੱਤੇ, ਔਰ ਜਿਹੜਾ ਸਟੈਚੂ ਸੀ ਅੱਜ ਉਹ ਤੋਂ ਵੀ ਵੱਡਾ ਆਦਮ ਜਿਹੜਾ ਬੁੱਤ ਆ, ਤੋਂ ਜਿਹੜਾ ਲਾਇਆ ਗਿਆ। ਸੋ ਅੱਜ ਚੁਣੌਤੀ ਦਿੰਨੇ ਆ ਕਿ ਇਹ ਤੇਰੀਆਂ ਗਿੱਦੜ ਭਬਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ ਹੈ। ਅੱਜ ਫਿਲੌਰ ਦੀ ਧਰਤੀ ਦੇ ਉੱਤੇ ਪਿੰਡ ਨੰਗਲ ਦੇ ਵਿੱਚ ਖੜੇ ਆ, ਸਾਰਾ ਸਮਾਜ ਖੜਾ, ਅੱਗੇ ਤੋਂ ਵੀ ਖੜੇ ਆ। ਇਹ ਨਹੀਂ ਕਿ ਅੱਜੇ ਪਹਿਰਾ ਦੇ ਕੇ ਚੱਲ ਜਾਣਾ, ਅੱਗੇ ਤੋਂ ਵੀ ਖੜੇ ਆ। ਜਦੋਂ ਤੂੰ ਇੱਥੋਂ ਕੋਈ ਸਾਡੇ ਸ਼ਬਦ ਜਿਹੜੇ ਗਲਤ ਬੋਲੂਗਾ, ਉਹਦਾ ਜਵਾਬ ਅਸੀਂ ਸੜਕਾਂ ਤੇ ਆ ਕੇ ਵੀ ਦਵਾਂਗੇ ਔਰ ਮੀਡੀਆ ਦੇ ਵਿੱਚ ਵੀ ਦਵਾਂਗੇ। ਸੋ ਇਹ ਨਿਰਮਲ ਗੁੜਾ ਜੀ, ਅੱਜ ਦੇ ਇਸ ਪ੍ਰੋਗਰਾਮ ਤੇ ਤੁਸੀਂ ਵੀ ਪਹੁੰਚੇ ਆ, ਦੇਖਿਆ ਸਾਰੇ ਆਪਾਂ ਕਿ ਸਮਾਜ ਸਾਰਾ ਇਕੱਤਰ ਹੋਇਆ ਆ।
ਫਲਪੋਤਾ ਸਾਹਿਬ, ਕੀ ਕਹਿਣਾ ਚਾਹੋਗੇ, ਜਿੱਦਾਂ ਇਸ ਤਰ੍ਹਾਂ ਦੀ ਸ਼ਰਾਰਤ ਸਮੇਂ-ਸਮੇਂ ਤੇ ਹੁੰਦੀ ਹੀ ਰਹਿੰਦੀ ਹੈਗੀ ਆ, ਸ਼ਰਾਰਤਾਂ ਨਾ ਹੋਣ, ਸਮਾਜ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਵੀ ਵੱਡੇ ਸੰਦੇਸ਼ ਦਿੱਤੇ, ਗੁਰੂ ਰਵਿਦਾਸ ਜੀ ਨੇ ਵੀ ਮੱਖੀ ਤਰ੍ਹਾਂ ਇਕੱਠੀ ਹੋਣ ਲਈ ਕਿਹਾ ਸੀਗਾ।
ਸਮਾਜ ਨੂੰ ਅਪੀਲ ਇਹ ਆ ਕਿ ਜਿਹੜੇ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਆ, ਗੁਰੂ ਰਵਿਦਾਸ ਮਹਾਰਾਜ ਆ, ਸਤਿਗੁਰੂ ਕਬੀਰ ਸਾਹਿਬ ਆ, ਸਾਡੇ ਮਹਾਪੁਰਸ਼ ਆ, ਉਹਨਾਂ ਨੇ ਜੋ ਸਾਨੂੰ ਕਿਹਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਉਹ ਛੋਟ ਵੱਡੇ ਸਭ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਉਹ ਤਦੇ ਸਾਡਾ ਰਾਜ ਆਉਣਾ ਜਦੋਂ ਅਸੀਂ ਇੱਕ ਇੱਕ ਝੰਡੇ ਥੱਲੇ ਇਕੱਠੇ ਹੋਵਾਂਗੇ। ਤੋ ਕਬੀਰ ਸਾਹਿਬ ਨੇ ਵੀ ਜਿਹੜਾ ਆ ਰਾਜ ਦੀ ਗੱਲ ਕੀਤੀ ਆ, ਗੁਰੂ ਗੋਬਿੰਦ ਸਾਹਿਬ ਨੇ ਕਿਹਾ ਧਰਮ ਬਿਨਾਂ ਨਹੀਂ ਰਾਜ ਚੱਲੇ ਹੈ, ਰਾਜ ਬਿਨਾਂ ਸਭ ਡੱਲੇ ਮੱਲੇ ਹੈ, ਉਹ ਕੋਈ ਕਿਸੇ ਕੋ ਰਾਜ ਨਾ ਦੇ ਹੈ ਜੋ ਲੈ ਨਿਜ ਬਲ ਸੇ ਲੈ ਹੈ। ਇਹ ਆਪਣੀਆਂ ਬਾਹਾਂ ਦੀ ਤਾਕਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਸੀਂ ਜਦੋਂ ਆਪਣਾ ਰਾਜ ਹੋਣਾ, ਕਿਉਂਕਿ ਅਸੀਂ ਵੀ ਬਹੁਤ ਜਾ ਜਾ ਕੇ ਦੇਖਿਆ ਜਗ੍ਹਾ ਜਗ੍ਹਾ ਕਿਤੇ ਸਾਡੀ ਗੱਲ ਨਹੀਂ ਹੁੰਦੀ, ਸਾਨੂੰ ਲਤਾੜਿਆ ਜਾਂਦਾ। ਤੋ ਜੇ ਆਪਣੇ ਰਾਜ ਦੀ ਗੱਲ ਕਰਨੀ, ਇੱਕ ਝੰਡੇ ਦੇ ਥੱਲੇ ਇਕੱਠੇ ਹੋਈਏ। ਔਰ ਮੈਂ ਮਹਾਪੁਰਸ਼ਾਂ ਨੂੰ ਵੀ ਇਹ ਗੱਲ ਕਹਿਣਾ, ਜਿਹੜੇ ਸਾਡੇ ਸਮਾਜ ਦੇ ਸੰਤ ਮਹਾਂਪੁਰਸ਼ ਆ, ਸਾਧੂ ਸਮਾਜ ਆ, ਉਹ ਵੀ ਜੇ ਤੁਸੀਂ ਆਪਣੇ ਡੇਰਿਆਂ ਦੇ ਵਿੱਚੋਂ ਇਹ ਗੱਲ ਥੋੜ੍ਹੀ ਜਿਹੀ ਜ਼ਿਆਦਾ ਕੱਢ ਦਿਓਗੇ ਤਾਂ ਛੇਤੀ ਜਿਹੜੇ ਆ ਇਹ ਭਾਗ ਲੱਗ ਜਾਣਗੇ ਇਹ ਰਾਜ ਨੂੰ। ਜਿਹੜੀਆਂ ਅਸੀਂ ਕਹਿੰਦੇ ਬੇਗਮਪੁਰਾ ਵਸਾਉਣਾ ਆ, ਬੇਗਮਪੁਰਾ ਵਸਾਉਣਾ ਆ, ਜੇ ਡੇਰਿਆਂ ਦੇ ਵਿੱਚੋਂ ਵੀ ਅਸੀਂ ਮਹਾਂਪੁਰਸ਼ਾਂ ਦੇ ਡੇਰਿਆਂ ਵਿੱਚੋਂ ਇਹ ਗੱਲ ਸਾਨੂੰ ਸੁਣਨ ਨੂੰ ਮਿਲ ਜਵੇ, ਉਹ ਜਿਹੜਾ ਸਮਾਜ ਡੇਰਿਆਂ ਨਾਲ ਸੰਬੰਧਿਤ ਆ ਉਹ ਸਾਡਾ ਬਹੁਤ ਹੀ ਸਨਮਾਨਯੋਗ ਜਿਹੜਾ ਸਮਾਜ ਆ, ਪਰ ਡੇਰਿਆਂ ਦੇ ਵਿੱਚੋਂ ਮਹਾਂਪੁਰਸ਼ਾਂ ਨੂੰ ਇਹ ਗੱਲ ਕੱਢਣੀ ਚਾਹੀਦੀ ਆ। ਇੱਕ ਪਾਸੇ ਜਿਹੜੇ ਲੋਕ ਲੱਗੇ ਹੋਏ ਨੇ, ਸਾਧੂ ਸਮਾਜ ਨੂੰ ਵੀ ਇਸ ਪਾਸੇ ਲੱਗਣਾ ਚਾਹੀਦਾ ਤਾਂ ਕਿ ਸਾਡੇ ਲੋਕਾਂ ਨੂੰ ਕੋਈ ਸੁੱਖ ਦਾ ਸਾਹ ਆ ਜਾਵੇ। ਇਹ ਗੱਲ ਹੈ ਨਿਰਮਲ ਜੀ।
ਬਿਲਕੁਲ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਉਸ ਵੇਲੇ ਰਾਜ ਭਾਗ ਦੀ ਗੱਲ ਕੀਤੀ ਹੈ।
ਬਿਲਕੁਲ।
ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੇ ਬਿਲਕੁਲ ਕਾਨੂੰਨ ਦੇ ਰਾਹੀਂ ਸਾਨੂੰ ਅਧਿਕਾਰ ਵੀ ਦਿੱਤੇ ਆ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਜੈ ਭੀਮ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।